ਜੀ, ਮੈਂ ਆਇਆ ਬੰਬੀ ਤੋਂ।
ਅੱਛਾ।
ਤੇ ਝੋਨੇ ਨੂੰ ਨਾ ਹਲਦੀ ਜਿਹੀ ਬੜੀ ਪਈ ਆ, ਲੋਕੀ ਵੀ ਡੇ ਆ ਸਪਰੇਅ ਕਰਨ, ਤੇ ਮੇਰਾ ਇਰਾਦਾ ਸਪਰੇਅ ਮਰਾ ਦਈਏ।
ਲਵਲੀ, ਮੇਰੀ ਗੱਲ ਸੁਣ, ਅੱਧੇ ਵੱਧ ਤੇ ਝੋਨਾ ਪੱਕ ਗਿਆ ਵਾ।
ਸਲਾਹ ਤੁਹਾਡੇ ਨਾਲ ਮੈਂ ਇਹ ਕਰਨੀ ਸੀ ਵੀ ਪੂਜਾ ਦਾ ਆਇਆ ਸੀ ਫੋਨ, ਉਹ ਕਹਿਣ ਡਈ ਵੀ 27 ਤਰੀਕ ਅਗਲਿਆਂ ਨੇ ਰੱਖੀ ਆ, ਐਤਵਾਰ ਬੰਦਾ ਵਾ। ਹੁਣ ਦੋਵੇਂ ਜਾਣੇ ਜਾ ਕੇ ਨਾ। ਰੁਪਿੰਦਰ, ਥੋੜਾ ਨਾ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ। ਮੈਂ ਸਿਆਣੀ ਬਿਆਣੀ ਆ, ਤੇਰੇ ਵੱਲ ਆਈ ਵੀ ਜਾਓ ਜਾ ਕੇ ਨਾ ਲੈ ਆਓ ਕੱਪੜਾ ਲੀੜਾ। ਫਿਰ ਕੱਲ ਨੂੰ ਪਤਾ ਕੀ ਕਹਿਣਾ ਵਾ? ਮਾਂ ਗਾੜੀ ਗਾੜੀ ਪ੍ਰਧਾਨ ਬਣੀ ਸੀ।
ਹਾਏ ਹਾਏ, ਕਿਤੇ ਮੈਂ ਨਾ ਕਰਕੇ ਗਲਤੀ ਤੇ ਨਹੀਂ ਕਰ ਲਈ? ਇਹ ਆ ਵੀ ਜੇ ਕੱਲ ਨੂੰ ਕਿਤੇ ਭਾਨੀ ਭੂਨੀ ਵੱਜ ਗਈ, ਕੰਮ ਨਾ ਸਿਰੇ ਚੜਿਆ, ਤੇ ਕਹਿਣਾ ਵਾ ਵੀ ਇਹੋ ਹੀ ਚੁੱਪ ਕੀਤੀ ਸੀ। ਤੇ ਉਹ ਇਦਾਂ ਕਰ ਵੀ ਸ਼ਹਿਰ ਜਾਣਾ ਆ ਤੇ ਤਿਆਰ ਹੋ ਜਾ।
ਸ਼ਹਿਰ ਜਾਣਾ ਵਾ?
ਆਹੋ।
ਮੈਂ ਕੀ ਕਰਨਾ ਉੱਥੇ?
ਸੂਟ।
ਮੰਮੀ, ਉਹਨੂੰ ਬੜੀ ਮੁਖਤਿਆਰਨ ਬਣਾਇਆ ਵਾ, ਉਹਨੂੰ ਅੱਗੇ ਅੱਗੇ ਲਾਇਆ ਵਾ। ਤੁਹਾਨੂੰ ਪਤਾ ਵਾ, ਅੱਗੇ ਉਹ ਤੁਰਦੀ ਹੁੰਦੀ ਸਾਡੇ ਨਾਲ।
ਸੰਦੀਪ, ਮੇਰਾ ਫਰਜ਼ ਬਣਦਾ ਸੀ ਉਹਨੂੰ ਕਹਿਣ ਦਾ। ਜੇ ਮੈਂ ਨਾ ਨਾ ਕਹਿੰਦੀ ਤਾਂ ਉਹਨੇ ਕਹਿਣਾ ਸੀ ਮਾਂ ਪਿਓ ਗਾੜੀ ਲੱਗੇ ਆ।